ਪੰਜਾਬ ਦੇ ਵਿੱਚ ਹਰੀਆਂ ਸਬਜ਼ੀਆਂ ਦੇ ਰੇਟ ਅਸਮਾਨ ਨੂੰ ਛੂੰਹਦੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਬਜ਼ੀਆਂ ਦੇ ਰੇਟ ਇੰਨੇ ਦੁੱਗਣੇ ਹੋ ਗਏ ਨੇ ਕਿ ਹੁਣ ਸਬਜ਼ੀਆਂ ਦੇ ਨਾਲ ਫ੍ਰੀ 'ਚ ਮਿਲਣ ਵਾਲਾ ਧਨੀਆ ਵੀ ਡੇਢ ਸੌ ਰੁਪਏ ਕਿਲੋ ਬਾਜ਼ਾਰਾਂ ਦੇ ਵਿੱਚ ਵਿਕ ਰਿਹਾ ਹੈ, ਜਿਸ ਦੇ ਨਾਲ ਆਮ ਜਨਤਾ ਦੀ ਜੇਬ ਉੱਤੇ ਕਾਫੀ ਫਰਕ ਪੈ ਰਿਹਾ ਹੈ। ਤੇ ਆਮ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਰਸੋਈ ਦੇ ਜਿਹੜੇ ਬਜਟ ਨੇ, ਉਹ ਉਲਟ ਪੈਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਬਰਸਾਤੀ ਮੌਸਮ ਦੇ ਨਾਲ ਹਰ ਵਾਰ ਸਬਜ਼ੀਆਂ ਦੇ ਰੇਟ ਦੇ ਵਿੱਚ ਫਰਕ ਦੇਖਣ ਨੂੰ ਮਿਲਦਾ, ਤਾਂ ਇਸ ਵਾਰ ਵੀ ਜਿਹੜੇ ਸਬਜ਼ੀਆਂ ਦੇ ਰੇਟ ਨੇ, ਉਹ ਬਹੁਤ ਜ਼ਿਆਦਾ ਵੱਧ ਗਏ ਨੇ। ਜੋ ਰੇਟ ਪਹਿਲਾਂ ਕਿਲੋ ਦੇ ਹਿਸਾਬ ਦੇ ਨਾਲ ਸੀ, ਹੁਣ ਉਹੀ ਸਬਜ਼ੀਆਂ ਉਸ ਰੇਟ ਤੇ ਸਿਰਫ ਪਾ ਜਾਂ ਅੱਧਾ ਕਿਲੋ ਦੇ ਹਿਸਾਬ ਨਾਲ ਮਿਲ ਰਹੀਆਂ ਨੇ। ਤੇ ਬਰਸਾਤੀ ਮੌਸਮ ਦੇ ਕਰਕੇ ਇਹ ਸਬਜ਼ੀਆਂ ਦੇ ਰੇਟ ਦੇ ਵਿੱਚ ਹੁਣ ਜਿਹੜਾ ਵਾਧਾ ਹੁੰਦਾ ਹੋਇਆ ਨਜ਼ਰ ਆਇਆ। ਤਾਂ ਕੀ ਕੀ ਰੇਟ ਰਹਿਣਗੇ, ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਦੱਸਿਆ ਜਾ ਰਿਹਾ ਕਿ ਬਰਸਾਤੀ ਮੌਸਮ ਦੇ ਕਾਰਨ ਅਗਰ ਗੱਲ ਕੀਤੀ ਜਾਵੇ ਤਾਂ ਸਪਲਾਈ ਜਿਹੜੀ ਹੈ ਘਟ ਜਾਂਦੀ ਹੈ। ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੁੰਦੀ ਨਜ਼ਰ ਆਉਂਦੀ ਹੈ, ਜਿਸ ਦੇ ਨਾਲ ਜਿਹੜੀ ਬਰ- ਸਬਜ਼ੀਆਂ ਦੀ ਸਪਲਾਈ ਹੈ ਉਹ ਘੱਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਬਾਜ਼ਾਰਾਂ ਦੇ ਵਿੱਚ ਗੱਲ ਕੀਤੀ ਜਾਵੇ ਜਾਂ ਫਿਰ ਮੰਡੀਆਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸਬਜ਼ੀਆਂ ਦੇ ਰੇਟ ਦੁੱਗਣੇ ਕਰ ਦਿੱਤੇ ਜਾਂਦੇ ਨੇ, ਜਿਸ ਦੇ ਨਾਲ ਆਮ ਜਨਤਾ ਦੀ ਜੇਬ ਤੇ ਕਾਫੀ ਫਰਕ ਪੈਂਦਾ ਹੈ। ਤਾਂ ਪਿਛਲੇ ਹਫਤੇ ਦੀ ਬਜਾਏ ਹੁਣ ਦੇ ਹਫਤੇ ਦੀ ਅਗਰ ਸਬਜ਼ੀਆਂ ਦੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਦੁੱਗਣਾ ਫਰਕ ਦੇਖਣ ਨੂੰ ਮਿਲ ਰਿਹਾ ਹੈ। ਸਬਜ਼ੀਆਂ ਦੇ ਰੇਟ ਜਿਹੜੇ ਨੇ, ਉਹ ਦੁੱਗਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਬਰੋਕਲੀ ਦੀ ਗੱਲ ਕੀਤੀ ਜਾਵੇ, ਟਮਾਟਰ ਜਾਂ ਫਿਰ ਹੋਰ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਰੇਟ ਲਗਾਤਾਰ ਵੱਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੀ ਕੀ ਰੇਟ ਨੇ, ਇਹ ਜਾਣਕਾਰੀ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਅਦਰਕ ਦੀ ਗੱਲ ਕਰ ਲੈਂਦੇ ਹਾਂ। ਅਦਰਕ ਜੋ ਪਹਿਲਾਂ ਤੀਹ ਰੁਪਏ ਕਿਲੋ ਵਿਕ ਰਿਹਾ ਸੀ, ਹੁਣ ਅਦਰਕ ਦੀ ਕੀਮਤ ਸੱਤਰ ਰੁਪਏ ਕਿਲੋ ਹੋ ਗਈ ਹੈ। ਉੱਥੇ ਹੀ ਲਸਣ ਦੀ ਗੱਲ ਕੀਤੀ ਜਾਵੇ ਤਾਂ ਲਸਣ ਪਹਿਲਾਂ ਪੰਜਾਹ ਰੁਪਏ ਕਿਲੋ ਸੀ, ਜੋ ਹੁਣ ਅੱਸੀ ਰੁਪਏ ਕਿਲੋ ਵਿਕ ਰਿਹਾ ਹੈ। ਮਿਰਚ ਜੋ ਕਿ ਹਰ ਸਬਜ਼ੀ ਦੇ ਵਿੱਚ ਪੈਂਦੀ ਹੈ, ਪਹਿਲਾਂ ਵੀਹ ਰੁਪਏ ਕਿਲੋ ਵਿਕ ਰਹੀ ਸੀ, ਲੇਕਿਨ ਹੁਣ ਮਿਰਚ ਦਾ ਰੇਟ ਸੱਤਰ ਰੁਪਏ ਕਿਲੋ ਹੋ ਗਿਆ ਹੈ। ਉੱਥੇ ਹੀ ਅਗਰ ਟਮਾਟਰ ਦੀ ਗੱਲ ਕੀਤੀ ਜਾਵੇ ਤਾਂ ਟਮਾਟਰਾਂ ਨੇ ਵੀ ਆਪਣੇ ਰੇਟ ਦੇ ਵਿੱਚ ਜ਼ਿਆਦਾ ਲਾਲਗੀ ਦਿਖਾਣੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਟਮਾਟਰ ਪਹਿਲਾਂ ਕੇਵਲ ਦਸ ਰੁਪਏ ਕਿਲੋ ਸੀ, ਜੋ ਕਿ ਹੁਣ ਪੰਜਾਹ ਰੁਪਏ ਕਿਲੋ ਬਾਜ਼ਾਰਾਂ ਦੇ ਵਿੱਚ ਵਿਕਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਖੀਰਾ ਸੈਲਡ ਦੀ ਗੱਲ ਕੀਤੀ ਜਾਵੇ ਤਾਂ ਖੀਰਾ ਜ਼ਿਆਦਾ ਜਿਹੜਾ ਹੈ ਵਰਤਿਆ ਜਾਂਦਾ ਹੈ ਖਾਣ ਦੇ ਵਿੱਚ, ਤਾਂ ਤੀਹ ਰੁਪਏ ਕਿਲੋ ਵਿਕਣ ਵਾਲਾ ਖੀਰਾ ਹੁਣ ਸੱਠ ਰੁਪਏ ਕਿਲੋ ਵਿਕਿਆ ਜਿਹੜਾ ਵਿਕ ਰਿਹਾ ਹੈ ਬਾਜ਼ਾਰਾਂ ਦੇ ਵਿੱਚ। ਪੁਦੀਨੇ ਦਾ ਰੇਟ ਵੀ ਦੁੱਗਣਾ ਹੋ ਗਿਆ ਹੈ। ਦਸ ਰੁਪਏ ਕਿਲੋ ਵਿਕਣ ਵਾਲਾ ਪੁਦੀਨਾ ਹੁਣ ਵੀਹ ਰੁਪਏ ਕਿਲੋ ਵਿਕ ਰਿਹਾ ਹੈ। ਉੱਥੇ ਹੀ ਬੰਦ ਗੋਭੀ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਹੁਣ ਦਸ ਰੁਪਏ ਕਿਲੋ ਤੋਂ ਤੀਹ ਰੁਪਏ ਕਿਲੋ ਬਾਜ਼ਾਰਾਂ ਦੇ ਵਿੱਚ ਵਿਕਦੀ ਹੋਈ ਨਜ਼ਰ ਆ ਰਹੀ ਹੈ। ਫੁੱਲ ਗੋਭੀ ਦੀ ਗੱਲ ਕੀਤੀ ਜਾਵੇ ਤਾਂ ਵੀਹ ਰੁਪਏ ਕਿਲੋ ਪਹਿਲਾਂ ਵਿਕਦੀ ਸੀ, ਤਾਂ ਹੁਣ ਇਸ ਦਾ ਰੇਟ ਵੀ ਕਾਫੀ ਜ਼ਿਆਦਾ ਵੱਧ ਗਿਆ ਹੈ। ਵੀਹ ਰੁਪਏ ਕਿਲੋ ਤੋਂ ਫੁੱਲ ਗੋਭੀ ਦੀ ਕੀਮਤ ਹੁਣ ਅੱਸੀ ਰੁਪਏ ਕਿਲੋ ਹੋ ਗਈ ਹੈ। ਉੱਥੇ ਸ਼ਿਮਲਾ ਮਿਰਚ ਵੀ ਕਿਸੇ ਘੱਟ ਨਹੀਂ ਹੈ, ਰੇਟ ਇਸ ਦਾ ਵੀ ਤੀਹ ਰੁਪਏ ਕਿਲੋ ਤੋਂ ਅੱਸੀ ਰੁਪਏ ਕਿਲੋ ਬਾਜ਼ਾਰਾਂ ਦੇ ਵਿੱਚ ਸ਼ਿਮਲਾ ਮਿਰਚ ਵਿਕਦੀ ਹੋਈ ਨਜ਼ਰ ਆ ਰਹੀ ਹੈ। ਧਨੀਏ ਦੀ ਗੱਲ ਕੀਤੀ ਜਾਵੇ, ਜੋ ਕਿ ਹਰ ਸਬਜ਼ੀ ਦੇ ਨਾਲ ਆਮ ਜਨਤਾ ਫ੍ਰੀ ਦੇ ਵਿੱਚ ਲੈਂਦੀ ਹੋਈ ਨਜ਼ਰ ਆਉਂਦੀ ਸੀ, ਲੇਕਿਨ ਰਿਕਾਰਡ ਤੋੜ ਰੇਟ ਜਿਹੜਾ ਹੈ ਉਹ ਧਨੀਏ ਨੇ ਇਸ ਵਾਰ ਕੀਤਾ ਹੈ। ਤਾਂ ਰੇਟ ਜਿਹੜਾ ਹੈ ਧਨੀਏ ਦਾ ਵੀਹ ਰੁਪਏ ਕਿਲੋ ਤੋਂ ਸਿੱਧਾ ਡੇਢ ਸੌ ਰੁਪਏ ਕਿਲੋ ਬਾਜ਼ਾਰਾਂ ਦੇ ਵਿੱਚ ਧਨੀਆ ਵਿਕਦਾ ਹੋਇਆ ਨਜ਼ਰ ਆ ਰਿਹਾ ਹੈ। ਫ੍ਰੀ ਦੇ ਵਿੱਚ ਲੋਕ ਭਾਲਣ ਵਾਲੇ ਸਬਜ਼ੀ ਦੇ ਨਾਲ ਹਰਾ ਧਨੀਆ ਹੁਣ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਫ੍ਰੀ ਦੇ ਵਿੱਚ ਨਹੀਂ ਬਲਕਿ ਡੇਢ ਸੌ ਰੁਪਏ ਕਿਲੋ ਮਿਲੇਗਾ। ਉੱਥੇ ਹੀ ਇਸ ਦੇ ਨਾਲ ਹੀ ਮਟਰ ਦੀ ਗੱਲ ਕੀਤੀ ਜਾਵੇ ਤਾਂ ਹਰੇ ਮਟਰ ਹੁਣ ਚਾਲੀ ਰੁਪਏ ਕਿਲੋ ਤੋਂ ਸੌ ਰੁਪਏ ਕਿਲੋ ਬਾਜ਼ਾਰਾਂ ਦੇ ਵਿੱਚ ਵਿਕਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਜਿਸ ਦੇ ਨਾਲ ਗੱਲ ਕੀਤੀ ਜਾਵੇ ਤਾਂ ਆਮ ਜਨਤਾ ਦੀ ਜੇਬ ਤੇ ਵੀ ਕਾਫੀ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਮਹਿਲਾਵਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਰਸੋਈ ਦੇ ਬਜਟ ਜਿਹੜੇ ਨੇ ਉਹ ਉਲਟ ਪੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਰਸਾਤਾਂ ਦੇ ਮੌਸਮ ਦੇ ਕਾਰਨ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਲਗਾਤਾਰ ਜਿਹੜੀ ਸਪਲਾਈ ਹੈ, ਸਬਜ਼ੀਆਂ ਦੀ ਸਪਲਾਈ ਹੈ, ਉਹ ਘਟ ਜਾਂਦੀ ਹੈ, ਜਿਸ ਦੇ ਨਾਲ ਮੰਡੀਆਂ ਦੇ ਵਿੱਚ ਤਾਂ ਰੇਟ ਵਧਾ ਹੀ ਦਿੱਤੇ ਜਾਂਦੇ ਨੇ, ਉੱਥੇ ਬਾਜ਼ਾਰਾਂ ਦੇ ਵਿੱਚ ਵੀ ਜਿਹੜੇ ਰੇਟ ਨੇ ਉਹ ਵੱਧ ਕਰ ਦਿੱਤੇ ਜਾਂਦੇ ਨੇ। ਤਾਂ ਲਗਭਗ ਹੁਣ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਹਫਤੇ ਤੋਂ ਹੁਣ ਪੰਜਾਹ ਤੋਂ ਸੱਠ ਪ੍ਰਤੀਸ਼ਤ ਸਬਜ਼ੀਆਂ ਦੇ ਰੇਟ ਜਿਹੜੇ ਨੇ ਵੱਧ ਚੁੱਕੇ ਨੇ। ਤਾਂ ਤੁਸੀਂ ਕਿਸ ਰੇਟ ਤੇ ਸਬਜ਼ੀਆਂ ਖਰੀਦ ਰਹੇ ਹੋ, ਸਾਨੂੰ ਕਮੈਂਟ ਕਰਕੇ।